ਤਿਸ ਜਨ ਆਵੈ ਹਰ ਪ੍ਰਭ ਜੀਤ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਭਗਤ ਭਗਤ ਸੁਣੀਐ ਕਿਉ ਲੋਏ, ਜਾ ਕੈ ਹਿਰਦੈ ਏਕੋ ਹੋਏ।
ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ।
ਸਚ ਕਰਨੀ ਸਚ ਧਰਨੀ ਰਹਿਤ, ਸਚ ਹਿਰਦੈ ਸਤ ਗੁਰ ਕਹਿਤ। ਸਾਚੀ ਦ੍ਰਿਸ਼ਟ ਸਾਚਾ ਆਕਾਰ, ਸਚ ਵਰਤੈ ਸਾਚਾ ਦਾਤਾਰ।
ਤੇ ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਭਿੰਡੀਆਂ।
ਵਾਰ ਭਗਤ ਸੱਚ ਕਰ ਜਾਤਾ, ਨਾਨਕ ਸੋ ਜਨ ਸੱਚ ਕਮਾਤਾ।
ਇਹ ਵੀ ਨਵਾਂ ਜਿਹਾ ਤਰੀਕਾ ਹੈ। ਅਗਰ ਘਰੇ ਜਿਵੇਂ ਦਹੀਂ ਨਹੀਂ ਹੈਗਾ, ਜਿਵੇਂ ਆਪਾਂ ਦਹੀਂ ਵਾਲੀਆਂ ਭਿੰਡੀਆਂ ਬਣਾਉਂਦੇ, ਦਹੀਂ ਵਾਲਾ ਮਸਾਲਾ ਮੀਨਜ, ਤੇ ਜਾਂ ਜਿਵੇਂ ਆਪਾਂ ਬਣਾਉਂਦੇ ਵੀ ਨਾ ਉਹ ਪਾ ਕੇ ਨਿੰਬੂ ਪਾ ਲੈਂਦੇ ਨਾ ਆਪਾਂ, ਜਿਵੇਂ ਜਦੋਂ ਭਿੰਡੀਆਂ ਨੂੰ ਫਰਾਈ ਕਰਦੇ, ਭਿੰਡੀਆਂ ਲੇਸ ਨਹੀਂ ਛੱਡਦੀਆਂ ਫਿਰ।
ਰੂਪ ਰਾਏ ਨਨਾ ਰੰਗ ਕੇਸ਼, ਤ੍ਰਿਹੁ ਸਭ ਸੁੰਨ। ਤਿਸਹਿ ਬੁਝਾਏ ਨਾ ਸੋ ਪ੍ਰਸੰਨ ਅਸ਼ਟਪਦੀ।
ਤੇ ਅੱਜ ਆਪਾਂ ਇੱਕ ਨਵੀਂ ਜਿਹੀ ਚੀਜ਼ ਪਾ ਕੇ ਭਿੰਡੀਆਂ ਬਣਾਉਂਦੇ, ਠੀਕ ਹੈ।
ਅਬਿਨਾਸੀ ਸਭ ਰਾਤ, ਕਾਸ ਕੀ ਤੁਮਰੀ ਤਿਆਗ, ਤਿਸੈ ਪਰੈ ਨਾਹੀ ਕਿਛ ਕੋਏ, ਸਭ ਜਗ ਏਕੋ ਸੋਏ।
ਮੈਂ ਤਾਂ ਬਹੁਤ ਟਰਾਈ ਕੀਤੀਆਂ, ਖਾਧੀਆਂ ਵੀ ਆ, ਤੇ ਤੁਸੀਂ ਦੱਸਿਓ ਫਿਰ ਤੁ ਬਣਾ ਕੇ ਵੀ, ਤੁਸੀਂ ਵੀ ਬਣਾ।
ਆਪੇ ਲੀਨਾ ਆਪੇ ਕਰਨਾ
ਤੇਲ ਤਾਂ ਆਪਣਾ ਪੂਰਾ ਗਰਮ ਹੋ ਗਿਆ, ਠੀਕ ਹੈ।
ਆਪੇ ਗਿਆਨ।
ਤੇ ਮੈਂ ਨਾ ਤਾਂ ਕਰਕੇ ਨਹੀਂ ਚਲਾਉਂਦੀ ਗੀ, ਇਹ ਨਾ ਆਵਾਜ਼ ਬੜੀ ਦਿੰਦੀ ਆ। ਇਹ ਐਗਜ਼ੌਸਟ ਫੈਨ ਵੀ ਬਹੁਤ ਆਵਾਜ਼ ਦਿੰਦਾ ਤੇ ਇਹ ਵੀ, ਤੇ ਫਿਰ ਚਲਾਉਣੀ ਪੈਂਦੀ ਹਨਾ, ਨਹੀਂ ਤੇ ਧੂੰਆਂ ਧੂੰਆਂ ਹੋ ਜਾਂਦਾ ਕਿਚਨ ਦੇ ਵਿੱਚ। ਹੁਣ ਆਪਾਂ ਇਹਨਾਂ ਨੂੰ ਨਾ ਫਰਾਈ ਕਰਨ ਵਾਸਤੇ ਛੱਡ ਦਿੰਦੇ। ਤੇਲ ਇਹ ਸਾਰਾ ਹੀ ਪੀ ਜਾਂਦੀਆਂ ਭਿੰਡੀਆਂ ਤੇ ਕਰੇਲੇ ਤਾਂ ਬਾਹਲਾ ਤੇਲ ਪੀਂਦੇ ਆ। ਲੋ ਜੀ, ਆਪਾਂ ਭਿੰਡੀਆਂ ਤੇ ਇੰਨੀਆਂ ਕੋਈ ਫਰਾਈ ਕਰਾਂਗੇ, ਠੀਕ ਆ, ਜ਼ਿਆਦੀਆਂ ਨਹੀਂ ਕਰਾਂਗੇ।
ਸੰਤ ਜਨ ਮਿਲ ਕਰੋ ਵਿਚਾਰ, ਏਕ ਨਾਮ ਆਧਾਰ।
ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ।
ਕਹੋ ਬਾਰ ਸਭ ਨੀਤ ਵਿਚਾਰੋ, ਚਰਨ ਕਮਲ ਸਹਿ ਹੋਇ ਧਾਰੋ। ਕਰਨ ਕਾਰਨ ਸੋ ਪ੍ਰਭ ਸਮਾਰੋ, ਨਾਮ ਹਰ ਰੰਗ, ਇਹੋ ਧਨ ਸੰਗਹੁ ਹੋਵਹੁ ਭਗਵੰਤ, ਸੰਤ ਜਨਾ ਕਾ ਕਰ ਪਰਮੰਤ।
ਫਿਰ ਜ਼ਿਆਦੀਆਂ ਡੀਪਲੀ ਜੀ ਫਰਾਈ ਕੀਤੀਆਂ ਨਾ ਸੜ ਜਾਂਦੀਆਂ, ਸੜੀਆਂ ਜਿਹੀਆਂ ਫਿਰ ਭੈੜੀਆਂ ਲੱਗਦੀਆਂ ਹਨਾ।
ਏਕ ਅੰਤ ਰਾਖੋ ਰਾਖੇ
ਕਈ ਲੋਕੀ ਜ਼ਿਆਦੀਆਂ ਉਹ ਫਰਾਈ ਕਰਕੇ ਖਾਂਦੇ ਆ।
ਇਤ ਮਨ ਗਾਵਤ ਰਾਗ ਸੁਣਤ ਸੁਧਾਰ, ਸੋ
ਤੇ ਇਸੇ ਦੇ ਵਿੱਚ ਹੀ ਆਪਾਂ ਪਿਆਜ਼ ਉਹ ਕਰ ਲੈਂਦੇ,
ਇਤ ਸੁਖ ਨਿਤ ਬਾਜੈ ਗੀਤ, ਸੋ ਸੁਖ ਸਭ ਸੰਗ ਪ੍ਰੀਤ।
ਪਿਆਜ਼ ਫਰਾਈ ਕਰ ਲਾਂਗੇ। ਜ਼ਿਆਦਾ ਡੀਪ ਨਹੀਂ ਕਰਨੇਗੇ, ਹਲਕੇ ਜਿਹੇ ਕਰਨੇ ਆ।
ਕਹੈ ਭਾਈ ਸਾ ਸੁਖ ਭਜ
ਆਪਾਂ ਨੇ ਇਹ ਲਿਆ ਇਮਲੀ ਦਾ ਪਾਣੀ। ਦਹੀਂ ਦੀ ਜਗ੍ਹਾ ਤੇ ਜਾਂ ਟਮਾਟਰ ਪਿਊਰੀ ਬਣਾਉਣ ਤੋਂ ਆਪਾਂ ਨੇ ਅੱਜ ਇਹ ਲਿਆ, ਠੀਕ ਹੈ, ਇਮਲੀ ਦਾ ਪਾਣੀ।
ਤੁਮ
ਇਹਦੇ ਵਿੱਚ ਆਪਾਂ ਪਾ ਦਾਂਗੇ ਥੋੜਾ ਜਿਹਾ ਬੇਸਣ, ਓਕੇ।
ਅੰਤ ਮਾਇਆ ਵਿਸਥਾਰ, ਤਿਨ ਤੇ ਕਹੋ ਪਵਨ ਸਰਦਾਰ। ਆਪ ਹਾਥੀ ਝੂਠਾ ਡੰਕ ਝੂਠ ਪਾਤਾਲੇ।
ਤੇ ਹੁਣ ਆਪਾਂ ਪਾਵਾਂਗੇ ਨਮਕ, ਤੁਸੀਂ ਆਪਦੇ ਹਿਸਾਬ ਦੇ ਟੇਸਟ ਮੁਤਾਬਕ ਪਾ ਲੈਣਾ,
ਜਿਨ ਦੀਏ ਨਾ ਦਾਤਾ, ਨਾਨਕ ਦਾਸ ਦਾਤਾ। ਗੁਰ ਕੀ ਮਤ ਸੋ ਮਿਲੇ ਇਆਣੇ, ਭਗਤ ਜਨਾ ਬਹੁ ਦੂਜੇ ਸਿਆਣੇ।
ਠੀਕ ਆ।
ਹਰ ਕੀ ਭਗਤ ਕਰੋ ਮਨ ਮੀਤ,
ਤੇ ਹਲਦੀ, ਮਿਰਚਾਂ ਸਾਰਾ ਕੁਝ ਬਣਾ ਬਣਾ ਪਾ ਕੇ ਤੇ ਆਪਾਂ ਹੁਣ ਇਹਦਾ ਪੇਸਟ ਬਣਾਵਾਂਗੇ।
ਚਰਨ ਕਮਲ ਰਾਖੋ ਹਮਾਰੇ, ਜਨਮ ਜਨਮ ਕੇ ਕਿਲਬਿਖ ਜਾਹੇ।
ਠੀਕ ਹੈ। ਇਹ ਜਿਹੜਾ ਮਸਾਲਾ ਨਾ, ਇਸ ਘਰ ਦਾ ਬਣਿਆ ਮਸਾਲਾ ਹੈ, ਸਾਰੇ ਮਸਾਲੇ ਮਿਲਾ ਕੇ ਘਰੇ ਪੀਸ ਕੇ ਰੱਖਿਆ ਹੈ, ਤਾਂ ਕਰਕੇ ਮੈਂ ਕੋਈ ਹੋਰ ਜ਼ਿਆਦਾ ਮਸਾਲਾ ਯੂਸ ਨਹੀਂ ਕਰਦੀ ਗੀ। ਹੁਣ ਇਹਦੇ ਵਿੱਚ ਪਹਿਲਾਂ ਆਪਾਂ ਥੋੜ੍ਹਾ ਜਿਹਾ ਜੀਰਾ ਪਾ ਲੈਂਦੇ, ਠੀਕ ਹੈ। ਤੁਸੀਂ ਵੀ ਇੱਦਾਂ ਟਰਾਈ ਕਰਕੇ ਦੇਖਿਓ, ਠੀਕ ਹੈ। ਬਹੁਤ ਸਵਾਦ ਬਣਦੀ ਹੈ ਸਬਜ਼ੀ। ਲਸਣ ਅਦਰਕ ਕੁਛ ਨਹੀਂ ਪਾਇਆ ਮੈਂ, ਸਿੰਪਲ ਬਣਾਈ ਆ। ਤੇ ਹੁਣ ਜਿਹੜਾ ਇਹ ਪੇਸਟ ਬਣਾਇਆ ਨਾ ਆਪਾਂ ਨੇ, ਮੈਂ ਥੋੜ੍ਹਾ ਜਿਹਾ ਹੋਰ ਪਾਣੀ ਪਾ ਲਿਆ ਸੀਗਾ, ਪਾਣੀ ਘੱਟ ਲੱਗਦਾ ਸੀ ਮੈਨੂੰ। ਹੁਣ ਆਪਾਂ ਇਹਨੂੰ ਵੀ ਇਹਦੇ ਵਿੱਚ ਪਾ ਦੇਂਗੇ, ਠੀਕ ਹੈ। ਤੇ ਹੁਣ ਆਪਾਂ ਦੋ ਕੁ ਮਿੰਟ ਇਹਨੂੰ ਉਡੀਕਦੇ, ਓਕੇ। ਜਦੋਂ ਥੋੜ੍ਹਾ ਜਿਹਾ ਹੋ ਗਿਆ ਨਾ ਉਹ, ਫਿਰ ਆਪਾਂ ਇਹਦੇ ਵਿੱਚ ਉਹ ਕਰਾਂਗੇ, ਭਿੰਡੀਆਂ ਐਡ ਕਰ ਦਾਂਗੇ। ਜਾਣੀ ਕਿ ਠੀਕ ਜਿਹਾ ਹੋ ਗਿਆ, ਫਿਰ ਇਹ ਹੌਲੀ ਹੌਲੀ ਪੱਕਦਾ ਰਹੂਗਾ ਨਾਲ ਨਾਲ। ਜਿਹੜੀ ਸਾਡੀ ਕੁੜੀ ਹੈ ਨਾ, ਇਹ ਇਹ ਕਹਿੰਦੀ ਆ ਵੀ ਮੈਨੂੰ ਨਾ ਉਹ ਹੀ ਚਾਹੀਦਾ ਖਾਣ ਨੂੰ, ਖੱਟੀਆਂ ਚੀਜ਼ਾਂ ਚਾਹੀਦੀਆਂ ਥੋੜ੍ਹੀਆਂ। ਤੇ ਦੇਖੋ ਤੁਸੀਂ, ਇਹ ਹੁਣ ਹੋ ਗਿਆ ਹਨਾ। ਤੇ ਹੁਣ ਆਪਾਂ ਹਜੇ ਕੁਛ ਨਹੀਂ ਕਰਨਾਗਾ, ਇਹਨੂੰ ਆਪਾਂ ਜ਼ਿਆਦਾ ਨਹੀਂ ਹਿਲਾਉਣਾਗਾ, ਓਕੇ। ਤੇ ਹੁਣ ਆਪਾਂ ਇਹਦੇ ਉੱਤੇ ਇਹਨਾਂ ਨੂੰ ਇਹਨੂੰ ਨੱਪ ਦੇਣਾ ਭਿੰਡੀਆਂ ਦੇ ਨਾਲ, ਭਿੰਡੀਆਂ ਦੇ ਨਾਲ ਇਹ ਸੁੱਕਾ ਜਾਏਗਾ ਨਾ, ਫਿਰ ਇਹਨੂੰ ਥੱਲੇ ਸਟੀਮ ਪੈ ਜਾਊਗੀ, ਠੀਕ ਹੈ। ਤੇ ਗੈਸ ਆਪਾਂ ਕਰਤਾ ਸਿਮ ਤੇ, ਗੈਸ ਸਿਮ ਤੇ ਕਰਤਾ। ਤੇ ਹੁਣ ਆਪਾਂ ਉਹ ਕਰਦੇ, ਇਹਨੂੰ ਕਵਰ ਕਰ ਦਿੰਦੇ। ਜ਼ਿਆਦਾ ਲੰਮਾ ਟਾਈਮ ਨਹੀਂ ਕਵਰ ਕਰਾਂਗੇ, ਬਸ ਇੱਕ ਦੋ ਮਿੰਟ ਵਾਸਤੇ। ਲਓ ਜੀ, ਹੁਣ ਦੋ ਮਿੰਟ ਹੋ ਗਏ ਸੀ ਹਨਾ, ਇਹਨਾਂ ਨੂੰ ਇਹਨੂੰ ਸਟੀਮ ਲੱਗ ਗਈ ਹਨਾ, ਠੀਕ ਆ। ਹੁਣ ਮੈਂ ਨਾ ਚਿਮਣੀ ਬੰਦ ਕੀਤੀ, ਉਹਦਾ ਉਹ ਇੰਨਾ ਕੁ ਰੋਲਾ ਪਾਉਂਦੀ ਨਾ ਜੈਸਾਣੀ ਜੈਸਾਣੀ ਵੀ ਕੁਛ ਸਮਝ ਹੀ ਨਹੀਂ ਆਉਂਦਾ। ਇਹ ਵੇਖੋ ਤੁਸੀਂ ਹੁਣ ਇਹ ਕਿਵੇਂ ਆ, ਇਹ ਭਿੰਡੀ ਮਸਾਲਾ ਬਣ ਗਿਆ ਨਾਲੇ ਤਾਂ, ਠੀਕ ਹੈ, ਤੇ ਨਾਲੇ ਆਪਣੀ ਬੁਕਰਮ ਦੀ ਸਬਜ਼ੀ ਬਣ ਗਈ। ਦੇਖੋ ਤੁਸੀਂ, ਥੱਲੇ ਜਮਾਂ ਹੀ ਨਹੀਂ ਮੈਂ ਲੱਗਣ ਦਿੱਤੀ ਗੀ।
ਠੀਕ ਹੈ। ਕਈ ਭੈਣਾਂ ਕਹਿ ਦਿੰਦੀਆਂ ਵੇਸਣ ਕੱਚਾ ਜਾਂ ਕੁਛ ਵੀ। ਦੇਖੋ ਭੈਣੇ, ਵੇਸਣ ਤੁਸੀਂ ਜਦੋਂ ਲਿਆਉਂਦੀਆਂ ਨਾ ਪਹਿਲਾਂ ਹੀ, ਜਿਵੇਂ ਅਸੀਂ ਤਾਂ ਜ਼ਿਆਦਾ ਨਹੀਂ ਲਿਆਉਂਦੇ, ਐਵੇਂ ਝੂਠ ਮਾਰਾਂ, ਅਸੀਂ ਤਾਂ ਕਿਲੋ ਡੇਢ ਦੋ ਕਿਲੋ ਇਸ ਤਰ੍ਹਾਂ ਲਿਆਉਂਦੇ ਆ। ਤੇ ਅਸੀਂ ਜਦੋਂ ਵੀ ਲਿਆਉਣੇ ਆ ਨਾ, ਹੁਣ ਮੈਂ ਜਦੋਂ ਲਿਆਂਦਾ ਨਾ ਤੇ ਮੈਂ ਉਹਨੂੰ ਰੋਸਟਡ ਕਰੂੰਗੀ ਤੇ ਫਿਰ ਤੁਹਾਨੂੰ ਵਿਖਾਉਂਗੀ। ਮੈਂ ਸਾਰਾ ਹੀ ਵੇਸਣ ਨਾ ਰੋਸਟਡ ਕਰਕੇ ਨਾ ਕਿਸੇ ਡੱਬੇ ਡੁੱਬੇ ਦੇ ਵਿੱਚ ਪਾ ਲੂੰਗੀ, ਠੀਕ ਹੈ।
ਨਿਰੰਜਨ ਅਗੋਚਰ ਅਗਾਧੇ,
ਮੈਂ ਜਿੰਨਾ ਕੁ ਤੇਲ ਪਾਇਆ ਸੀ, ਓਨੇ ਕੁ ਤੇਲ ਵਿੱਚ ਹੀ ਭਿੰਡੀਆਂ ਮੈਂ ਉਹ ਫਰਾਈ ਕਰ ਲਈਆਂ, ਠੀਕ ਹੈ। ਤੇ ਓਨੇ ਕੁ ਤੇਲ ਵਿੱਚ ਹੀ ਮੈਂ ਗੰਢੇ ਫਰਾਈ ਕਰ ਲਏ, ਪਿਆਜ਼, ਤੇ ਓਨੇ ਕੁ ਤੇਲ ਵਿੱਚ ਹੀ ਮੈਂ ਸਾਰਾ ਤੜਕਾ ਬਣਾ ਲਿਆ, ਠੀਕ ਹੈ।
ਨਿਰੰਜਨ ਨਿਰੰਕਾਰ ਨਿਰਧਾਰ, ਤਹ ਕੌਣ ਕੋ ਮਾਨ ਕੌਣ
ਤੇ ਬਾਕੀ ਸਰੋਂ ਦੇ ਤੇਲ 'ਚ ਤਾਂ ਊਂ ਹੀ ਸਬਜ਼ੀ ਸਵਾਦ ਬਣਦੀ ਆ, ਹਨਾ ਕਿ ਨਹੀਂ?
ਜਹ ਜੋਤਿ ਸਰੂਪੀ ਜੋਤਿ
ਠੀਕ ਹੈ। ਤੇ ਮੇਰੀ ਸਬਜ਼ੀ ਕਿਵੇਂ ਦੀ ਲੱਗੀ ਭਿੰਡੀਆਂ ਦੀ, ਇਮਲੀ ਵਾਲੀਆਂ ਭਿੰਡੀਆਂ? ਲਓ ਜੀ, ਠੀਕ ਹੈ। ਜੇ ਤੇਲ ਜ਼ਿਆਦਾ ਲੱਗਦਾ ਹੋਵੇ, ਤੁਸੀਂ ਆਪਦੀ ਮਰਜ਼ੀ ਨਾਲ ਪਾ ਸਕਦੇ ਆ। ਤੇ ਮੈਂ ਕੀ ਗੱਲ ਕਰਦੀ ਸੀ ਬੇਸਣ ਦੀ। ਬੇਸਣ ਨੂੰ ਤੁਸੀਂ ਰੋਸਟਡ ਕਰਕੇ ਰੱਖ ਸਕਦੇ ਆ। ਥੋੜੀ ਜਿਹੀ ਵਿੱਚ ਜਦੋਂ ਤੁਸੀਂ ਆਪਾਂ ਨੇ ਭੁੰਨਣ ਲੱਗਣਾ ਨਾ, ਥੋੜੀ ਜਿਹੀ ਵਿੱਚ ਹਲਦੀ ਐਡ ਕਰ ਦਿਆ ਕਰੋ। ਹਲਦੀ ਐਡ ਕਰਨ ਦਾ ਮਤਲਬ ਇਹ ਹੁੰਦਾ ਕਿ ਕੀ ਨਾ ਉਹ ਬੇਸਣ 'ਚ ਸੁੰਡੀ ਵਗੈਰਾ ਜਾਂ ਸੁਸਰੀ ਵਗੈਰਾ ਪੈ ਜਾਂਦੀ ਹਨਾ, ਉਹ ਨਹੀਂ ਪੈਂਦੀ ਗੀ, ਠੀਕ ਹੈ। ਇਹ ਦੇਖੋ ਤੁਸੀਂ, ਮੇਰੀ ਸਬਜ਼ੀ ਬਹੁਤ ਸੋਹਣੀ ਬਣ ਗਈ। ਮਿਲਾਂਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। Thank you so much video ਨੂੰ ਸਪੋਰਟ ਕਰਨ ਵਾਸਤੇ, ਵੀਡੀਓ ਦੇਖਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।